ਸਤਿ ਸ਼੍ਰੀ ਅਕਾਲ ਜੀ। ਮੈਂ ਬਿਨਾਂ ਵਿਆਹ ਤੋਂ ਹੀ ਸੇਠ ਰਾਮ ਸਿੰਘ ਦੀਆਂ ਦੋ ਬੇਟੀਆਂ ਦੀ ਮਾਂ ਬਣ ਚੁੱਕੀ ਸੀ। ਉਸ ਨੇ ਮੇਰੇ ਨਾਲ ਵਿਆਹ ਨਹੀਂ ਕੀਤਾ ਸੀ। ਹੁਣ ਮੈਨੂੰ ਡਰ ਸੀ ਕਿ ਸੇਠ ਮੇਰੀਆਂ ਬੇਟੀਆਂ ਨੂੰ ਵੀ ਵੇਚ ਦੇਵੇਗਾ। ਇਸ ਕਰਕੇ ਮੈਂ ਉੱਥੋਂ ਕਿਤੇ ਦੂਰ ਭੱਜ ਕੇ ਇੱਕ ਮੰਦਰ ਦੇ ਸਾਹਮਣੇ ਬੈਠ ਗਈ। ਮੰਦਰ ਦੇ ਪੁਜਾਰੀ ਨੇ ਕਿਹਾ ਕਿ ਤੂੰ ਆਪਣੀ ਵੱਡੀ ਬੇਟੀ ਮੈਨੂੰ ਦੇ ਦੇ, ਮੈਂ ਇਸ ਨੂੰ ਪਾਲਾਂਗਾ। ਮੈਂ ਉਸ 'ਤੇ ਯਕੀਨ ਕਰਕੇ ਆਪਣੀ ਬੇਟੀ ਉਸ ਨੂੰ ਦੇ ਦਿੱਤੀ। ਇੱਕ ਦਿਨ ਮੰਦਰ 'ਚੋਂ ਮੇਰੀ ਬੇਟੀ ਦੀਆਂ ਚੀਕਾਂ ਦੀਆਂ ਆਵਾਜ਼ਾਂ ਆ ਰਹੀਆਂ ਸੀ। ਮੈਂ ਭੱਜ ਕੇ ਅੰਦਰ ਗਈ ਤਾਂ ਮੇਰਾ ਦਿਲ ਫਟ ਗਿਆ, ਕਿਉਂਕਿ ਮੇਰੀ ਬੇਟੀ, ਮੇਰਾ ਨਾਮ ਅੰਮ੍ਰਿਤਾ ਹੈ, ਮੈਂ ਆਪਣੇ ਘਰ ਦੇ ਕੰਮਾਂ ਵਿੱਚ ਲੱਗੀ ਸੀ। ਉਦੋਂ ਹੀ ਮੇਰੇ ਫੋਨ ਦੀ ਘੰਟੀ ਵੱਜੀ। ਮੇਰੀ ਵੱਡੀ ਬੇਟੀ ਸਿਮਰ ਦੀ ਤਬੀਅਤ ਖਰਾਬ ਸੀ। ਉਹ ਅੰਦਰ ਕਮਰੇ ਵਿੱਚ ਸੌਂ ਰਹੀ ਸੀ। ਮੈਂ ਜਲਦੀ ਨਾਲ ਜਾ ਕੇ ਫੋਨ ਚੁੱਕਿਆ। ਕੋਈ ਅਣਜਾਣ ਆਦਮੀ ਸੀ। ਉਸਨੇ ਜੋ ਕੁਝ ਕਿਹਾ ਉਹ ਸੁਣ ਕੇ ਮੇਰੇ ਹੋਸ਼ ਉੱਡ ਗਏ। ਉਹ ਕਹਿ ਰਿਹਾ ਸੀ ਕਿ ਮੇਰੀ ਛੋਟੀ ਬੇਟੀ ਜੋ ਸਕੂਲ ਪੜ੍ਹਨ ਗਈ ਆ, ਹੁਣ ਉਸਦੇ ਕਬਜ਼ੇ ਵਿੱਚ ਆ। ਮੈਂ ਉਸ ਨੂੰ ਰੋਂਦੇ ਹੋਏ ਕਿਹਾ ਕਿ ਮੈਂ ਇੱਕ ਗਰੀਬ ਔਰਤ ਹਾਂ, ਮੈਂ ਕੋ ਮੇਰੇ ਕੋਲ ਤੈਨੂੰ ਦੇਣ ਲਈ ਕੁਝ ਵੀ ਨਹੀਂ ਆ। ਉਦੋਂ ਉਹ ਕਹਿਣ ਲੱਗਾ, ਮੈਨੂੰ ਪੈਸੇ ਚਾਹੀਦੇ ਵੀ ਨਹੀਂ ਆ, ਮੈਨੂੰ ਤੇਰੇ ਨਾਲ ਇੱਕ ਕੰਮ ਆ, ਜੇਕਰ ਤੂੰ ਉਹ ਕੰਮ ਕਰ ਦਿੱਤਾ ਤਾਂ ਮੈਂ ਤੇਰੀ ਬੇਟੀ ਨੂੰ ਛੱਡ ਦੇਵਾਂਗਾ। ਉਸਨੇ ਜੋ ਪਤਾ ਦੱਸਿਆ ਉਹ ਘਰ ਤੋਂ ਬਹੁਤ ਦੂਰ ਸੀ, ਪਰ ਮੈਂ ਆਪਣੀ ਬੇਟੀ ਦੇ ਲਈ ਕੁਝ ਵੀ ਕਰ ਸਕਦੀ ਸੀ। ਨਾ ਜਾਣੇ ਉਹ ਕੌਣ ਸੀ ਤੇ ਮੇਰੇ ਨਾਲ ਦੁਸ਼ਮਣੀ ਕਿਉਂ ਕੱਢ ਰਿਹਾ ਸੀ। ਮੈਂ ਜਲਦੀ ਨਾਲ ਆਪਣੇ ਭਰਾ ਨੂੰ ਫੋਨ ਕੀਤਾ, ਪਰ ਉਸ ਦਾ ਫੋਨ ਬਿਜੀ ਆ ਰਿਹਾ ਸੀ। ਮੈਂ ਉਸ ਵਕਤ ਭੁੱਲ ਚੁੱਕੀ ਸੀ ਕਿ ਮੇਰੀ ਵੱਡੀ ਬੇਟੀ ਘਰ ਬਿਮਾਰ ਹੈ। ਮੈਂ ਬਸ ਚਾਦਰ ਲਈ ਤੇ ਬਾਹਰੋਂ ਦਰਵਾਜ਼ੇ ਨੂੰ ਤਾਲਾ ਲਾਇਆ ਤੇ ਉਸ ਆਦਮੀ ਵੱਲੋਂ ਦੱਸੇ ਪਤੇ 'ਤੇ ਪਹੁੰਚ ਗਈ। ਜਿਸ ਜਗ੍ਹਾ 'ਤੇ ਮੈਂ ਪਹੁੰਚੀ ਸੀ ਉਹ ਇੱਕ ਵੀਰਾਨ ਜਿਹਾ ਪਾਰਕ ਸੀ। ਉੱਥੇ ਕੋਈ ਵੀ ਨਜ਼ਰ ਨਹੀਂ ਆ ਰਿਹਾ ਸੀ। ਮੈਂ ਇੱਧਰ ਉੱਧਰ ਪਾਗਲਾਂ ਦੇ ਵਾਂਗ ਆਪਣੀ ਬੇਟੀ ਨੂੰ ਤਲਾਸ਼ ਕਰਨ ਲੱਗੀ, ਪਰ ਉੱਥੇ ਕੋਈ ਵੀ ਨਹੀਂ ਸੀ। ਜਿਸ ਨੰਬਰ ਤੋਂ ਮੈਨੂੰ ਕਾਲ ਆਈ ਸੀ, ਮੈਂ ਉਸ ਨੰਬਰ 'ਤੇ ਫੋਨ ਮਿਲਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਨੰਬਰ ਬੰਦ ਆ ਰਿਹਾ ਸੀ। ਇਹ ਬਹੁਤ ਹੈਰਾਨੀ ਵਾਲੀ ਗੱਲ ਸੀ। ਮੈਂ ਦੁਬਾਰਾ ਸੜਕ 'ਤੇ ਆ ਗਈ। ਅਚਾਨਕ ਮੇਰੇ ਦਿਮਾਗ ਵਿੱਚ ਖਿਆਲ ਆਇਆ ਕਿ ਕਿਸੇ ਨੇ ਮੇਰੇ ਨਾਲ ਸ਼ਰਾਰਤ ਤਾਂ ਨਹੀਂ ਕੀਤੀ। ਮੈਂ ਉੱਥੋਂ ਸਿੱਧਾ ਆਪਣੀ ਬੇਟੀ ਦੇ ਸਕੂਲ ਗਈ। ਉੱਥੇ ਜਾ ਕੇ ਮੈਨੂੰ ਪਤਾ ਲੱਗਿਆ ਕਿ ਮੇਰੀ ਬੇਟੀ ਤਾਂ ਉੱਥੇ ਹੀ ਸੀ। ਫਿਰ ਮੈਨੂੰ ਸਕੂਨ ਦਾ ਸਾਹ ਆਇਆ, ਪਰ ਅਗਲੇ ਹੀ ਪਲ ਮੈਂ ਘਬਰਾ ਗਈ ਜਦੋਂ ਮੈਨੂੰ ਬ ਘਰ ਅੰਦਰ ਮੌਜੂਦ ਆਪਣੀ ਬੇਟੀ ਦਾ ਖਿਆਲ ਆਇਆ। ਨਾ ਜਾਣੇ ਕਿਉਂ ਅਚਾਨਕ ਹੀ ਮੇਰੇ ਦਿਲ ਨੂੰ ਬਹੁਤ ਬੇਚੈਨੀ ਹੋਈ ਸੀ। ਮੈਂ ਸੜਕ 'ਤੇ ਗੱਡੀ ਦਾ ਇੰਤਜ਼ਾਰ ਕਰ ਰਹੀ ਸੀ ਜਦੋਂ ਉੱਥੇ ਇੱਕ ਟੈਕਸੀ ਰੁਕੀ ਅਤੇ ਮੈਂ ਬਿਨਾਂ ਦੇਖਿਆਂ ਜਲਦੀ ਨਾਲ ਉਸ ਵਿੱਚ ਬੈਠ ਗਈ। ਉਹ ਮੇਰੇ ਭਰਾ ਦੀ ਹੀ ਟੈਕਸੀ ਸੀ। ਉਹ ਮੈਨੂੰ ਦੇਖ ਕੇ ਹੈਰਾਨ ਰਹਿ ਗਿਆ ਅਤੇ ਮੈਨੂੰ ਪੁੱਛਣ ਲੱਗ ਪਿਆ ਕਿ ਤੁਸੀਂ ਅੱਜ ਇੱਥੇ ਕੀ ਕਰ ਰਹੇ ਹੋ? ਪਹਿਲਾਂ ਤਾਂ ਮੈਂ ਸਾਰਾ ਕੁਝ ਉਸ ਨੂੰ ਦੱਸਣ ਲੱਗੀ, ਪਰ ਫਿਰ ਮੈਂ ਰੁਕ ਗਈ। ਫਿਰ ਮੈਂ ਸੋਚਿਆ ਕਿ ਸ਼ਾਮ ਨੂੰ ਜਦੋਂ ਉਹ ਇਹ ਘਰ ਆਊਗਾ ਤਾਂ ਫਿਰ ਗੱਲ ਕਰਾਂਗੀ, ਅਜੇ ਇਸ ਨੂੰ ਕੰਮ ਕਰਨ ਦਿੰਦੀ ਹਾਂ। ਮੈਂ ਕਿਹਾ ਕਿ ਮੈਂ ਬੱਚਿਆਂ ਦੀ ਪੜ੍ਹਾਈ ਕਿੱਦਾਂ ਚੱਲ ਰਹੀ ਹੈ, ਇਸ ਬਾਰੇ ਪੁੱਛਣ ਗਈ ਸੀ। ਮੈਂ ਗਲ ਗਲੀ ਦੀ ਨੁੱਕਰ 'ਤੇ ਹੀ ਉਤਰ ਗਈ ਅਤੇ ਮੇਰਾ ਭਰਾ ਉੱਥੋਂ ਹੀ ਵਾਪਸ ਚਲਿਆ ਗਿਆ। ਜਿੱਦਾਂ ਹੀ ਮੈਂ ਆਪਣੇ ਘਰ ਦਾ ਦਰਵਾਜ਼ਾ ਖੋਲ੍ਹਿਆ, ਮੇਰੀ ਜਾਨ ਨਿਕਲ ਗਈ। ਕਮਰੇ ਵਿੱਚ ਮੇਰੀ ਬੇਟੀ ਦੀਆਂ ਚੀਕਾਂ ਦੀਆਂ ਆਵਾਜ਼ਾਂ ਆ ਰਹੀਆਂ ਸੀ। ਮੈਂ ਜਲਦੀ ਨਾਲ ਅੰਦਰ ਭੱਜ ਕੇ ਗਈ ਅਤੇ ਵੇਖਿਆ ਕਿ ਮੇਰੀ ਬੇਟੀ ਨੂੰ ਗਸ਼ ਦੇ ਦੌਰੇ ਪੈ ਰਹੇ ਸੀ ਅਤੇ ਦੇਖਦੇ ਹੀ ਦੇਖਦੇ ਉਹ ਬੇਹੋਸ਼ ਹੋ ਗਈ। ਉਸ ਦੀ ਇਹ ਹਾਲਤ ਵੇਖ ਕੇ ਮੈਂ ਘਬਰਾ ਗਈ। ਉਸ ਦੀ ਅਤੇ ਉਸ ਦੇ ਕਮਰੇ ਦੀ ਹਾਲਤ ਤਾਂ ਕੁਝ ਹੋਰ ਹੀ ਕਹਾਣੀ ਸੁਣਾ ਰਹੀ ਸੀ। ਮੈਂ ਉਸ ਨੂੰ ਹੋਸ਼ ਵਿੱਚ ਲਿਆਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਹੋਸ਼ ਵਿੱਚ ਨਾ ਆਈ ਤਾਂ ਮੈਂ ਵੀ ਡਰ ਗਈ ਅਤੇ ਜਲਦੀ ਨਾਲ ਮੁਹੱਲੇ ਦੀ ਲੇਡੀ ਡਾਕਟਰ ਨੂੰ ਬੁਲਾ ਲਿਆਈ। ਮੇਰੇ ਦਿਲ ਵਿੱਚ ਬਹੁਤ ਸਾਰੇ ਵਹਿਮ ਆ ਰਹੇ ਸੀ। ਇਹ ਸਾਰਾ ਕੁਝ ਜੋ ਵੀ ਹੋਇਆ ਸੀ, ਇਹ ਮੈਨੂੰ ਇੱਕ ਗਹਿਰੀ ਸਾਜ਼ਿਸ਼ ਲੱਗ ਰਹੀ ਸੀ। ਕਿਸੇ ਨੇ ਮੈਨੂੰ ਝੂਠ ਬੋਲ ਕੇ ਘਰ ਤੋਂ ਦੂਰ ਜਾਣ ਦੇ ਲਈ ਕਿਹਾ ਤਾਂ ਕਿ ਕੋਈ ਮੇਰੇ ਘਰ ਦੇ ਅੰਦਰ ਦਾਖਲ ਹੋ ਸਕੇ ਅਤੇ ਮੇਰੀ ਬੇਟੀ ਦੇ ਨਾਲ। ਇਸ ਤੋਂ ਅੱਗੇ ਮੈਂ ਕੁਝ ਸੋਚਣਾ ਵੀ ਨਹੀਂ ਚਾਹੁੰਦੀ ਸੀ। ਡਾਕਟਰ ਨੇ ਮੇਰੀ ਬੱਚੀ ਦਾ ਚੈੱਕਅਪ ਕੀਤਾ ਅਤੇ ਬਾਹਰ ਆ ਕੇ ਅਜੀਬ ਜਿਹੀਆਂ ਨਜ਼ਰਾਂ ਨਾਲ ਮੈਨੂੰ ਵੇਖ ਕੇ ਕਹਿਣ ਲੱਗੀ, ਤੁਹਾਡੀ ਬੇਟੀ ਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਅਤੇ ਤੁਸੀਂ ਘਰ ਨਹੀਂ ਸੀ ਜਦੋਂ ਇਹ ਸਾਰਾ ਕੁਝ ਤੁਹਾਡੀ ਬੇਟੀ ਦੇ ਨਾਲ ਹੋਇਆ। ਇਹ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਡਾਕਟਰ ਨੇ ਕੀ ਕਹਿ ਦਿੱਤਾ ਸੀ ਭਲਾ? ਮੇਰੀ ਬੇਟੀ ਦੇ ਨਾਲ ਇੱਦਾਂ ਕੌਣ ਕਰ ਸਕਦਾ ਸੀ? ਅਸੀਂ ਤਾਂ ਇੱਥੇ ਕਿਸੇ ਨੂੰ ਜਾਣਦੇ ਤੱਕ ਨਹੀਂ ਸੀ, ਫਿਰ ਕੌਣ ਦੁਸ਼ਮਣੀ ਕੱਢ ਰਿਹਾ ਸੀ? ਡਾਕਟਰ ਚਲੀ ਗਈ ਅਤੇ ਮੈਂ ਆਪਣੀ ਬੇਟੀ ਦੇ ਵੱਲ ਆਈ, ਜੋ ਉਸ ਵਕਤ ਸੌਂ ਰਹੀ ਸੀ। ਮੈਂ ਬੁਰੀ ਤਰ੍ਹਾਂ ਨਾਲ ਡਰ ਗਈ ਅਤੇ ਸਾਰੀਆਂ ਖਿੜਕੀਆਂ ਦਰਵਾਜ਼ੇ ਬੰਦ ਕਰ ਦਿੱਤੇ। ਥੋੜ੍ਹੀ ਦੇਰ ਬਾਅਦ ਮੇਰੀ ਬੇਟੀ ਨੂੰ ਹੋਸ਼ ਆ ਗਿਆ ਅਤੇ ਉਹ ਮੇਰੇ ਗਲੇ ਲੱਗ ਕੇ ਰੋਣ ਲੱਗ ਪਈ। ਮੈਂ ਉਸ ਨੂੰ ਪੁੱਛਿਆ ਕਿ ਬੇਟਾ, ਇੱਥੇ ਕੌਣ ਆਇਆ ਸੀ? ਉਹ ਬਹੁਤ ਡਰ ਗਈ ਅਤੇ ਫਿਰ ਉਸਨੇ ਜੋ ਮੈਨੂੰ ਦੱਸਿਆ ਸੀ, ਮੈਂ ਉਸ ਦੀ ਗੱਲ ਸੁਣ ਕੇ ਪੱਥਰ ਹੀ ਹੋ ਗਈ ਸੀ। ਮੇਰਾ ਅਤੀਤ ਮੇਰੇ ਸਾਹਮਣੇ ਇੱਕ ਫਿਲਮ ਦੇ ਵਾਂਗ ਚੱਲਣ ਲੱਗ ਪਿਆ ਸੀ। ਮੈਂ ਆਪਣੇ ਪਿੰਡ ਦੀ ਸਾਰਿਆਂ ਤੋਂ ਹਸੀਨ ਲੜਕੀ ਸੀ। ਮੇਰੇ ਉੱਤੇ ਇੱਦਾਂ ਦੀ ਜਵਾਨੀ ਆਈ ਸੀ ਕਿ ਹਰ ਕੋਈ ਮੈਨੂੰ ਰੋਕ ਕੇ ਦੇਖਦਾ ਸੀ। ਸੇਠ ਰਾਮ ਦੀ ਪਿਛਲੇ ਦਿਨ ਤੋਂ ਹੀ ਮੇਰੇ 'ਤੇ ਬੁਰੀ ਨਜ਼ਰ ਸੀ। ਉਹ ਵਿਆਹਿਆ ਵਰਿਆ ਸੀ। ਉਸ ਦੀ ਪਤਨੀ ਵੀ ਬਹੁਤ ਵੱਡੇ ਜ਼ਿਮੀਂਦਾਰਾਂ ਦੀ ਬੇਟੀ ਸੀ। ਮੇਰਾ ਸਕਾ ਬਾਪ ਇਸ ਦੁਨੀਆ ਤੋਂ ਜਾ ਚੁੱਕਿਆ ਸੀ। ਮੇਰੀ ਮਾਂ ਨੇ ਦੂਜਾ ਵਿਆਹ ਕੀਤਾ ਸੀ, ਪਰ ਮੇਰਾ ਸੌਤੇਲਾ ਬਾਪ ਇੱਕ ਲਾਲਚੀ ਇਨਸਾਨ ਸੀ। ਉਸਨੇ ਮੈਨੂੰ ਸੇਠ ਦੇ ਹੱਥ ਦੋ ਲੱਖ ਵਿੱਚ ਵੇਚ ਦਿੱਤਾ ਸੀ। ਸੇਠ ਮੈਨੂੰ ਗੱਡੀ 'ਚ ਬਿਠਾ ਕੇ ਇੱਕ ਕੋਠੇ 'ਤੇ ਲੈ ਆਇਆ। ਮੈਂ ਹੁਣ ਕੋਠੇ 'ਤੇ ਰਹਿੰਦੀ ਸੀ। ਪੰਜ ਸਾਲ ਤੱਕ ਸੇਠ ਮੈਨੂੰ ਬਿਨਾਂ ਵਿਆਹ ਦੇ ਹੀ ਇਸਤੇਮਾਲ ਕਰ ਰਿਹਾ ਸੀ।
ਇਸ ਦੌਰਾਨ ਮੈਂ ਦੋ ਬੱਚਿਆਂ ਦੀ ਮਾਂ ਬਣ ਗਈ ਸੀ। ਜਦੋਂ ਸੇਠ ਰਾਮ ਦਾ ਮੇਰੇ ਤੋਂ ਦਿਲ ਭਰ ਗਿਆ, ਉਹ ਮੈਨੂੰ ਕੋਠੇ ਵਾਲੀ ਨੂੰ ਵੇਚ ਕੇ ਚਲਾ ਗਿਆ। ਹੁਣ ਮੈਂ ਇੱਕ ਤਵਾਇਫ ਸੀ। ਮੈਂ ਹੁਣ ਵੀ ਬਹੁਤ ਜ਼ਿਆਦਾ ਹਸੀਨ ਸੀ ਕਿ ਕੋਠੇ 'ਤੇ ਮੇਰੀ ਵਜ੍ਹਾ ਨਾਲ ਇੱਕ ਰੌਣਕ ਜਿਹੀ ਲੱਗ ਗਈ ਸੀ। ਗ੍ਰਾਹਕ ਮੇਰੇ ਵੱਲ ਖਿੱਚੇ ਚਲੇ ਆਉਂਦੇ ਸੀ। ਸਾਰਾ ਕੁਝ ਵਧੀਆ ਚੱਲ ਰਿਹਾ ਸੀ। ਮੈਂ ਆਪਣੀਆਂ ਬੇਟੀਆਂ ਦੇ ਨਾਲ ਖੁਸ਼ਗਵਾਰ ਜ਼ਿੰਦਗੀ ਗੁਜ਼ਾਰ ਰਹੀ ਸੀ। ਮੈਨੂੰ ਮੇਰੇ ਮਾਂ-ਬਾਪ ਦੋਨੋਂ ਹੀ ਯਾਦ ਨਹੀਂ ਆਉਂਦੇ ਸੀ, ਕਿਉਂਕਿ ਉਹਨਾਂ ਨੇ ਵੀ ਮੇਰੇ ਨਾਲ ਕੋਈ ਚੰਗਾ ਸਲੂਕ ਤਾਂ ਨਹੀਂ ਕੀਤਾ ਸੀ। ਅੱਠ ਸਾਲ ਦਾ ਅਰਸਾ ਇੱਦਾਂ ਹੀ ਬੀਤ ਗਿਆ। ਮੈਨੂੰ ਦੋਨੋਂ ਬੇਟੀਆਂ ਜਵਾਨ ਹੋ ਗਈਆਂ, ਪਰ ਹੁਣ ਕੋਠੇ ਦਾ ਮਾਹੌਲ ਬਹੁਤ ਹੀ ਅਜੀਬ ਹੋ ਗਿਆ। ਹੁਣ ਨਾ ਹੀ ਇੰਨੇ ਗ੍ਰਾਹਕ ਆਉਂਦੇ ਸੀ ਅਤੇ ਨਾ ਹੀ ਇੰਨੀ ਕਮਾਈ ਹੁੰਦੀ ਸੀ। ਸੇਠ ਨੇ ਵੀ ਆਉਣਾ ਛੱਡ ਦਿੱਤਾ ਸੀ। ਪਹਿਲਾਂ ਜਦੋਂ ਵੀ ਉਹ ਆਉਂਦਾ ਸੀ, ਕੋਠੇ ਦੀ ਮਾਲਕਣ ਨੂੰ ਬਹੁਤ ਸਾਰੇ ਪੈਸੇ ਦੇ ਕੇ ਜਾਂਦਾ ਸੀ, ਪਰ ਹੁਣ ਉਸਨੇ ਮੇਰੇ ਨਾਲ ਸਾਰੇ ਤਾਲੁਕ ਖਤਮ ਕਰ ਦਿੱਤੇ ਸੀ, ਜਿਸ ਦੀ ਵਜ੍ਹਾ ਨਾਲ ਕੋਠੇ ਦੀ ਮਾਲਕਣ ਦਾ ਮੂਡ ਵੀ ਅਕਸਰ ਖਰਾਬ ਹੀ ਰਹਿੰਦਾ ਸੀ ਅਤੇ ਉਹ ਹਰ ਰੋਜ਼ ਕਿਸੇ ਨਾ ਕਿਸੇ ਲੜਕੀ ਨੂੰ ਅਜਾਇਸ਼ ਆਦਮੀ ਦੇ ਹੱਥ ਵੇਚ ਦਿੰਦੀ ਸੀ। ਮੇਰੇ ਨਾਲ ਵਾਲੀ ਤਵਾਇਫ ਦੀ ਦਸ ਸਾਲ ਦੀ ਬੇਟੀ ਸੀ ਅਤੇ ਉਸ ਨੂੰ ਵੀ ਜ਼ਬਰਦਸਤੀ ਕਿਸੇ ਦੇ ਘਰ ਵੇਚ ਦਿੱਤਾ ਗਿਆ। ਹੁਣ ਮੈਨੂੰ ਇਹ ਲੱਗਣ ਲੱਗ ਗਿਆ ਕਿ ਮੇਰੀਆਂ ਬੇਟੀਆਂ ਦੇ ਨਾਲ ਵੀ ਇਹ ਸਭ ਕੁਝ ਹੋਣ ਵਾਲਾ ਆ। ਇੱਦਾਂ ਤਾਂ ਮੈਂ ਵੈਸੇ ਇੱਕ ਤਵਾਇਫ ਹੀ ਸੀ, ਪਰ ਤਵਾਇਫ ਵੀ ਇੱਕ ਮਾਂ ਹੁੰਦੀ ਆ। ਭਾਵੇਂ ਉਹ ਮੇਰੀਆਂ ਨਜਾਇਜ਼ ਬੇਟੀਆਂ ਸੀ, ਪਰ ਮੈਂ ਉਹਨਾਂ ਨੂੰ ਜਨਮ ਤਾਂ ਦਿੱਤਾ ਸੀ। ਮੈਂ ਉਹਨਾਂ ਦੇ ਨਾਲ ਮੁਹੱਬਤ ਕਿੱਦਾਂ ਘੱਟ ਕਰ ਸਕਦੀ ਸੀ? ਇਸ ਕਰਕੇ ਮੈਂ ਹਰ ਵਕਤ ਫਿਕਰਮੰਦੀ ਰਹਿੰਦੀ ਸੀ। ਮੇਰੀ ਵੱਡੀ ਬੇਟੀ ਬਾਰਾਂ ਸਾਲ ਦੀ ਸੀ ਅਤੇ ਛੋਟੀ ਦਸ ਕੁ ਸਾਲ ਦੀ। ਉਸ ਕੋਠੇ 'ਤੇ ਸਭ ਤੋਂ ਜ਼ਿਆਦਾ ਹਸੀਨ ਮੇਰੀਆਂ ਹੀ ਬੇਟੀਆਂ ਸੀ, ਕਿਉਂਕਿ ਉਹ ਮੇਰੇ 'ਤੇ ਹੀ ਗਈਆਂ ਸੀ। ਕੋਠੇ ਦੀ ਮਾਲਕਣ ਨੇ ਅਜੇ ਤੱਕ ਉਹਨਾਂ ਦਾ ਸੌਦਾ ਤਾਂ ਨਹੀਂ ਕੀਤਾ ਸੀ, ਕਿਉਂਕਿ ਉਹਨਾਂ ਨੂੰ ਆਪਣੀ ਮਨਪਸੰਦ ਕੀਮਤ ਨਹੀਂ ਮਿਲ ਰਹੀ ਸੀ। ਪਰ ਮੈਂ ਜਾਣਦੀ ਸੀ ਕਿ ਜਿੱਦਾਂ ਹੀ ਕਿਸੇ ਮਰਦ ਨੇ ਉਸ ਨੂੰ ਮੂੰਹ ਮੰਗੀ ਕੀਮਤ ਦੇ ਦਿੱਤੀ ਤਾਂ ਮੇਰੀਆਂ ਬੇਟੀਆਂ ਦਾ ਸੌਦਾ ਕਰ ਦੇਵੇਗੀ। ਇਸ ਸੋਚ ਨੇ ਮੇਰੀਆਂ ਰਾਤਾਂ ਦੀ ਨੀਂਦ ਅਤੇ ਦਿਨ ਦਾ ਸਕੂਨ ਸਭ ਖੋਹ ਲਿਆ ਸੀ। ਇੱਕ ਦਿਨ ਇੱਕ ਵੱਡੀ ਜਿਹੀ ਗੱਡੀ ਆ ਕੇ ਰੁਕੀ ਅਤੇ ਮੈਂ ਦਹਿਲ ਗਈ, ਕਿਉਂਕਿ ਇਹ ਗੱਡੀ ਉਦੋਂ ਹੀ ਆਉਂਦੀ ਸੀ ਜਦੋਂ ਕਿਸੇ ਬੱਚੀ ਦਾ ਸੌਦਾ ਹੋਣਾ ਹੁੰਦਾ ਸੀ ਅਤੇ ਇੱਥੇ ਹੁਣ ਮੇਰੀਆਂ ਬੇਟੀਆਂ ਤੋਂ ਇਲਾਵਾ ਹੋਰ ਕੋਈ ਵੀ ਬੱਚੀ ਨਹੀਂ ਸੀ। ਹੁਣ ਮੇਰੀਆਂ ਬੇਟੀਆਂ ਦੀ ਵਾਰੀ ਸੀ। ਇਸੇ ਸੋਚ ਨੇ ਮੈਨੂੰ ਜਕੜ ਲਿਆ ਅਤੇ ਮੇਰੀਆਂ ਬੇਟੀਆਂ ਦੀ ਜ਼ਿੰਦਗੀ ਖਤਰੇ ਵਿੱਚ ਆ। ਮੈਂ ਜਲਦੀ ਨਾਲ ਅੰਦਰ ਗਈ। ਮੇਰੇ ਕੋਲ ਵਕਤ ਬਹੁਤ ਘੱਟ ਸੀ। ਮੈਂ ਜਲਦੀ ਨਾਲ ਆਪਣੀਆਂ ਬੇਟੀਆਂ ਦੇ ਹੱਥ ਫੜੇ ਅਤੇ ਉਹਨਾਂ ਨੂੰ ਅੰਦਰ ਤੋਂ ਲੈ ਕੇ ਪਿਛਲੇ ਪਾਸੇ ਆ ਗਈ। ਉੱਥੇ ਇੱਕ ਦਰਵਾਜ਼ਾ ਸੀ ਜਿੱਥੇ ਕਈ ਸਾਲਾਂ ਤੋਂ ਤਾਲਾ ਲੱਗਿਆ ਹੋਇਆ ਸੀ, ਪਰ ਮੈਂ ਪਿਛਲੇ ਕਈ ਸਾਲਾਂ ਤੋਂ ਉਸ ਤਾਲੇ ਨੂੰ ਕੱਟਣ ਦੀ ਕੋਸ਼ਿਸ਼ ਕਰਦੀ ਸੀ ਅਤੇ ਖੁਸ਼ਕਿਸਮਤੀ ਨਾਲ ਮੈਂ ਉਸ ਤਾਲੇ ਨੂੰ ਮੁਕੰਮਲ ਤੌਰ 'ਤੇ ਕੱਟ ਦਿੱਤਾ, ਕਿਉਂਕਿ ਇੱਕ ਪਾਸੇ ਕੋਈ ਵੀ ਨਹੀਂ ਹੁੰਦਾ ਸੀ। ਮੈਂ ਜਲਦੀ ਨਾਲ ਉਸ ਦਰਵਾਜ਼ੇ ਨੂੰ ਖੋਲ੍ਹ ਕੇ ਉਸ ਦੇ ਜ਼ਰੀਏ ਸੜਕ 'ਤੇ ਆ ਗਈ। ਮੇਰਾ ਖਿਆਲ ਸੀ ਕਿ ਮੈਨੂੰ ਭੱਜਦੇ ਹੋਏ ਕਿਸੇ ਨੇ ਵੀ ਨਹੀਂ ਵੇਖਿਆ, ਪਰ ਇਹ ਗੱਲ ਮੇਰੀ ਗਲਤਫਹਿਮੀ ਸੀ। ਕੋਠੇ 'ਤੇ ਮੌਜੂਦ ਕਿਸੇ ਹੋਰ ਤਵਾਇਫ ਨੇ ਮੈਨੂੰ ਵੇਖ ਲਿਆ ਸੀ ਅਤੇ ਉਸਨੇ ਚੀਕ-ਚੀਕ ਕੇ ਸਾਰਿਆਂ ਨੂੰ ਇਕੱਠਾ ਕਰ ਲਿਆ ਸੀ।
ਅਤੇ ਤੁਰੰਤ ਸਾਰੇ ਮੇਰੇ ਪਿੱਛੇ ਭੱਜੇ। ਮੈਂ ਬਹੁਤ ਜ਼ਿਆਦਾ ਡਰ ਗਈ। ਮੈਂ ਆਪਣੀਆਂ ਬੇਟੀਆਂ ਦਾ ਹੱਥ ਫੜ ਕੇ ਜਲਦੀ ਨਾਲ ਸੜਕ ਪਾਰ ਕੀਤੀ ਅਤੇ ਬਿਨਾਂ ਦੇਖੇ ਸਾਹਮਣੇ ਆਉਂਦੀ ਟੈਕਸੀ ਨੂੰ ਰੋਕਿਆ ਅਤੇ ਆਪਣੀਆਂ ਬੇਟੀਆਂ ਨੂੰ ਲੈ ਕੇ ਉਸ ਵਿੱਚ ਬਹਿ ਗਈ। ਉਹ ਆਦਮੀ ਪੁੱਛਣ ਲੱਗ ਪਿਆ ਕਿ ਤੁਸੀਂ ਕਿੱਥੇ ਜਾਣਾ ਆ? ਮੈਂ ਉਸ ਨੂੰ ਕਿਹਾ ਕਿ ਕਿਤੇ ਵੀ ਲੈ ਚੱਲੋ, ਪਰ ਇੱਥੋਂ ਗੱਡੀ ਭਜਾ ਲਓ। ਉਹ ਲੋਕ ਮੇਰੇ ਪਿੱਛੇ ਹਨ ਅਤੇ ਮੈਂ ਨਹੀਂ ਚਾਹੁੰਦੀ ਕਿ ਉਹ ਮੇਰੇ ਤੱਕ ਪਹੁੰਚਣ। ਰੱਬ ਦੇ ਵਾਸਤੇ ਜਿੰਨੀ ਤੇਜ਼ ਹੋ ਸਕੇ ਓਨੀ ਤੇਜ਼ ਗੱਡੀ ਚਲਾਓ। ਉਸ ਟੈਕਸੀ ਵਾਲੇ ਨੇ ਉੱਦਾਂ ਹੀ ਕੀਤਾ ਅਤੇ ਜਲਦੀ ਹੀ ਅਸੀਂ ਉਸ ਜਗ੍ਹਾ ਤੋਂ ਕਾਫੀ ਦੂਰ ਦੂਜੇ ਇਲਾਕੇ 'ਚ ਆ ਗਏ। ਮੇਰੇ ਕੋਲ ਜਿੰਨੇ ਵੀ ਪੈਸੇ ਸੀ, ਮੈਂ ਉਸ ਆਦਮੀ ਨੂੰ ਦੇ ਦਿੱਤੇ ਅਤੇ ਕਿਹਾ ਕਿ ਮੈਨੂੰ ਕਿਸੇ ਆਸ਼ਰਮ ਵਿੱਚ ਛੱਡ ਦਿਓ। ਉਹ ਕਹਿਣ ਲੱਗਾ, ਜੇਕਰ ਤੁਸੀਂ ਬੁਰਾ ਨਾ ਮੰਨੋ ਤਾਂ ਮੈਨੂੰ ਆਪਣੀ ਪਰੇਸ਼ਾਨੀ ਦੱਸ ਸਕਦੇ ਹੋ? ਮੈਂ ਉਸ ਨੂੰ ਝੂਠ ਕਹਿ ਦਿੱਤਾ ਕਿ ਮੇਰਾ ਪਤੀ ਮੇਰੀਆਂ ਬੇਟੀਆਂ ਨੂੰ ਮਾਰਨਾ ਚਾਹੁੰਦਾ ਆ, ਇਸ ਕਰਕੇ ਮੈਂ ਆਪਣੇ ਸਹੁਰਿਆਂ ਤੋਂ ਆਪਣੀਆਂ ਕੁੜੀਆਂ ਨੂੰ ਲੈ ਕੇ ਫਰਾਰ ਹੋ ਗਈ ਹਾਂ ਅਤੇ ਹੁਣ ਮੈਨੂੰ ਕਿਤੇ ਪਨਾਹ ਚਾਹੀਦੀ ਆ। ਉਦੋਂ ਉਹ ਆਦਮੀ ਕਹਿਣ ਲੱਗਿਆ, ਤੁਸੀਂ ਮੈਨੂੰ ਆਪਣਾ ਭਰਾ ਹੀ ਸਮਝੋ ਅਤੇ ਤੁਸੀਂ ਮੇਰੇ ਘਰ ਆ ਕੇ ਰਹਿ ਸਕਦੇ ਹੋ। ਉਹ ਆਦਮੀ ਦੇਖਣ ਵਿੱਚ ਇੱਕ ਪੰਡਤ ਲੱਗ ਰਿਹਾ ਸੀ। ਮੈਂ ਉਸਦੇ ਨਾਲ ਉਸਦੇ ਘਰ ਆ ਗਈ। ਉਹ ਕਹਿਣ ਲੱਗਿਆ ਕਿ ਮੈਂ ਆਪਣੇ ਮੁਹੱਲੇ ਦੇ ਮੰਦਰ ਦਾ ਪੁਜਾਰੀ ਹਾਂ, ਤਾਂ ਵਿਹਲੇ ਟਾਈਮ ਵਿੱਚ ਕਦੇ ਕਦਾਈ ਟੈਕਸੀ ਵੀ ਚਲਾ ਲੈਂਦਾ ਹਾਂ। ਤੁਹਾਨੂੰ ਮੈਂ ਭੈਣ ਕਿਹਾ ਹੈ ਅਤੇ ਤੁਸੀਂ ਵੀ ਬੇਫਿਕਰ ਹੋ ਕੇ ਮੇਰੇ ਘਰ ਰਹਿ ਸਕਦੇ ਹੋ। ਮੈਂ ਉਸ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕੀਤਾ। ਜੇਕਰ ਕੋਈ ਹੋਰ ਹੁ ਆਦਮੀ ਹੁੰਦਾ ਤਾਂ ਮੈਂ ਮਨ੍ਹਾ ਕਰ ਦਿੰਦੀ, ਕਿਉਂਕਿ ਉਹ ਦੇਖਣ ਵਿੱਚ ਇੱਕ ਪੰਡਤ ਲੱਗ ਰਿਹਾ ਸੀ। ਇਸ ਕਰਕੇ ਮੈਂ ਬੇਫਿਕਰ ਹੋ ਕੇ ਉਸਦੇ ਘਰ ਰਹਿਣ ਆ ਗਈ। ਵੈਸੇ ਵੀ ਹੁਣ ਮੈਂ ਹੋਰ ਕਿਤੇ ਜਾਣ ਦੇ ਕਾਬਿਲ ਵੀ ਨਹੀਂ ਰਹੀ ਰਹੀ ਸੀ। ਨਾ ਹੀ ਮੇਰੇ ਕੋਲ ਪੈਸੇ ਸੀ ਅਤੇ ਨਾ ਹੀ ਮੇਰੇ ਕੋਲ ਕੋਈ ਟਿਕਾਣਾ। ਉਸਨੇ ਮੇਰਾ ਅਤੇ ਮੇਰੀਆਂ ਬੇਟੀਆਂ ਦਾ ਖਿਆਲ ਰੱਖਣਾ ਸ਼ੁਰੂ ਕਰ ਦਿੱਤਾ। ਉਹ ਸਾਡੀ ਹਰ ਜ਼ਰੂਰਤ ਪੂਰੀ ਕਰਦਾ ਸੀ। ਉਸਨੇ ਮੁਹੱਲੇ ਵਿੱਚ ਵੀ ਕਹਿ ਦਿੱਤਾ ਸੀ ਕਿ ਇਹ ਮੇਰੀ ਵਿਧਵਾ ਭੈਣ ਆ ਅਤੇ ਉਸ ਦੀਆਂ ਬੱਚੀਆਂ ਹਨ। ਇਸ ਕਰਕੇ ਕੋਈ ਵੀ ਸਾਡੇ 'ਤੇ ਗੱਲ ਨਹੀਂ ਕਰਦਾ ਸੀ, ਨਹੀਂ ਤਾਂ ਇਹ ਜ਼ਮਾਨਾ ਤਾਂ ਸਾ ਮੈਨੂੰ ਜੀਣ ਹੀ ਨਾ ਦਿੰਦਾ, ਕਿਉਂਕਿ ਮੈਂ ਇੱਕ ਕੋਠੇ 'ਤੇ ਤਵਾਇਫ ਰਹਿ ਚੁੱਕੀ ਸੀ ਅਤੇ ਸ਼ਹਿਰ ਦੇ ਬਹੁਤ ਸਾਰੇ ਲੋਕ ਮੈਨੂੰ ਜਾਣਦੇ ਸੀ। ਇਸ ਕਰਕੇ ਮੈਂ ਤਾਂ ਕਦੇ ਘਰੋਂ ਬਾਹਰ ਹੀ ਨਹੀਂ ਨਿਕਲਦੀ ਸੀ। ਮੇਰੇ ਮੂੰਹ ਬੋਲੇ ਭਰਾ ਨੇ ਖੁਦ ਜਾ ਕੇ ਮੇਰੀਆਂ ਬੱਚੀਆਂ ਨੂੰ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਉਹੀ ਘਰ ਅਤੇ ਬਾਹਰ ਦੇ ਸਾਰੇ ਕੰਮ ਕਰਦਾ ਸੀ। ਉਹ ਮੇਰੀਆਂ ਬੇਟੀਆਂ ਨੂੰ ਬਹੁਤ ਪਿਆਰ ਕਰਦਾ ਸੀ ਅਤੇ ਮੇਰੀਆਂ ਬੇਟੀਆਂ ਵੀ ਉਸ ਨੂੰ ਮਾਮੂ ਮਾਮੂ ਕਹਿੰਦੀਆਂ ਰਹਿੰਦੀਆਂ ਸੀ। ਇੱਦਾਂ ਨਹੀਂ ਲੱਗਦਾ ਸੀ ਕਿ ਉਹਨਾਂ ਦਾ ਸਕਾ ਮਾਮੂ ਨਹੀਂ ਆ। ਉਸਨੇ ਮੈਨੂੰ ਵੀ ਸਕੀ ਭੈਣ ਵਾਲਾ ਹੀ ਮਾਣ ਦਿੱਤਾ ਸੀ। ਮੈਂ ਅੱਜ ਤੱਕ ਉਸ ਨੂੰ ਆਪਣੇ ਅਤੀਤ ਦੇ ਬਾਰੇ ਨਹੀਂ ਦੱਸਿਆ ਸੀ ਅਤੇ ਨਾ ਹੀ ਕਦੇ ਉਸਨੇ ਮੈਨੂੰ ਪੁੱਛਿਆ ਸੀ। ਸਾਡੀ ਜ਼ਿੰਦਗੀ ਦੇ ਦਿਨ ਬਹੁਤ ਵਧੀਆ ਗੁਜ਼ਰ ਰਹੇ ਸੀ, ਪਰ ਫਿਰ ਮੈਂ ਆਪਣੀ ਵੱਡੀ ਬੇਟੀ ਨੂੰ ਨੋਟ ਕਰਨਾ ਸ਼ੁਰੂ ਕੀਤਾ ਕਿ ਉਹ ਡਰਨ ਲੱਗੀ ਆ ਅਤੇ ਹਰ ਛੋਟੀ ਜਿਹੀ ਆਹਟ 'ਤੇ ਚੌਂਕ ਜਾਂਦੀ ਆ। ਉਸ ਦੀ ਦਿਨ ਬ ਦਿਨ ਹਾਲਤ ਖਰਾਬ ਹੁੰਦੀ ਦੇਖ ਕੇ ਮੈਂ ਪਰੇਸ਼ਾਨ ਸੀ ਅਤੇ ਮੇਰੀ ਬੱਚੀ ਨੇ ਖਾਣਾ ਪੀਣਾ ਕਿਉਂ ਛੱਡ ਦਿੱਤਾ।
ਤੇ ਡਰਨਾ ਕਿਉਂ ਸ਼ੁਰੂ ਕਰ ਦਿੱਤਾ? ਮੈਂ ਉਸ ਨੂੰ ਬਹੁਤ ਵਾਰ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਉਹ ਕੁਝ ਵੀ ਦੱਸਣ ਦੇ ਲਈ ਤਿਆਰ ਹੀ ਨਾ ਹੁੰਦੀ ਤੇ ਬਸ ਸਹਿਮੀ ਸਹਿਮੀ ਜਿਹੀ ਰਹਿੰਦੀ। ਮੇਰਾ ਮੂੰਹ ਬੋਲਿਆ ਭਰਾ ਸਵੇਰ ਤੋਂ ਹੀ ਘਰੋਂ ਨਿਕਲਦਾ ਤੇ ਸ਼ਾਮ ਨੂੰ ਘਰ ਆਉਂਦਾ ਤੇ ਮੈਂ ਇਕੱਲੇ ਕਿਤੇ ਵੀ ਆਪਣੀ ਬੇਟੀ ਨੂੰ ਲੈ ਕੇ ਨਹੀਂ ਜਾਣਾ ਚਾਹੁੰਦੀ ਸੀ, ਨਹੀਂ ਤਾਂ ਉਸ ਨੂੰ ਡਾਕਟਰ ਦੇ ਕੋਲ ਵੀ ਲੈ ਕੇ ਜਾਂਦੀ। ਪਰ ਅੱਜ ਜੋ ਕੁਝ ਹੋਇਆ ਸੀ ਉਸਨੇ ਤਾਂ ਮੈਨੂੰ ਯਕੀਨ ਹੀ ਨਹੀਂ ਆ ਰਿਹਾ ਸੀ। ਮੈਂ ਆਪਣੀ ਬੇਟੀ ਨੂੰ ਕਿਹਾ ਕਿ ਮੈਨੂੰ ਦੱਸੋ ਤਾਂ ਸਹੀ, ਉਹ ਕੌਣ ਸੀ ਜਿਸ ਨੇ ਤੇਰੇ ਨਾਲ ਇਹ ਹਰਕਤ ਕੀਤੀ ਆ ਤੇ ਤੂੰ ਉਸ ਆਦਮੀ ਦਾ ਚਿਹਰਾ ਦੇਖਿਆ ਸੀ? ਮੇਰੀ ਬੇਟੀ ਹਿਚਕਚਾਉਂਦੇ ਹੋਏ ਕਹਿਣ ਲੱਗੀ, ਮੈਂ ਤੁਹਾਨੂੰ ਦੱਸ ਤਾਂ ਦੇਵਾਂ, ਪਰ ਤੁਸੀਂ ਯਕੀਨ ਨਹੀਂ ਕਰੋਗੇ। ਮੈਂ ਚੌਂਕ ਗਈ ਤੇ ਮੈਂ ਉਸ ਆਦਮੀ ਨੂੰ ਜਾਣਦੀ ਸੀ, ਕਿਤੇ ਉਹ ਕੋਠੇ ਤੋਂ ਤਾਲੁਕ ਤਾਂ ਨਹੀਂ ਰੱਖਦਾ? ਮੈਂ ਡਰਦੀ ਡਰਦੀ ਨੇ ਉਸ ਨੂੰ ਕਿਹਾ, ਨਹੀਂ ਤਾਂ। ਮੇਰੀ ਬੇਟੀ ਕਹਿਣ ਲੱਗੀ, ਮਾਂ, ਉਹ ਮਾਮੂ ਸੀ। ਇੱਕ ਪਲ ਦੇ ਲਈ ਮੈਨੂੰ ਇੱਦਾਂ ਲੱਗਿਆ ਜਿੱਦਾਂ ਕੋਈ ਅਸਮਾਨ ਮੇਰੇ ਸਿਰ 'ਤੇ ਡਿੱਗ ਗਿਆ ਹੋਵੇ। ਮੈਂ ਬੇਯਕੀਨੀ ਦੇ ਨਾਲ ਆਪਣੀ ਬੇਟੀ ਨੂੰ ਵੇਖਿਆ, ਉਹ ਇੱਦਾਂ ਕਿਉਂ ਕਹਿ ਰਹੀ ਸੀ? ਉਹ ਤਾਂ ਇੰਨਾ ਨੇਕ ਆਦਮੀ ਸੀ ਅਤੇ ਮੈਨੂੰ ਆਪਣੀ ਭੈਣ ਮੰਨਦਾ ਸੀ ਅਤੇ ਮੇਰੀਆਂ ਬੇਟੀਆਂ ਦੇ ਨਾਲ ਵੀ ਬਹੁਤ ਪਿਆਰ ਕਰਦਾ ਸੀ, ਫਿਰ ਉਹ ਮੇਰੀ ਬੇਟੀ ਦੇ ਨਾਲ ਇੱਦਾਂ ਕਿੱਦਾਂ ਕਰ ਸਕਦਾ ਸੀ? ਮੇਰੀ ਬੇਟੀ ਰੋਂਦੇ ਹੋਏ ਮੈਨੂੰ ਕਹਿਣ ਲੱਗੀ ਕਿ ਮਾਮੂ ਮੈਨੂੰ ਬਹੁਤ ਪਰੇਸ਼ਾਨ ਕਰਦੇ ਨੇ। ਮੈਂ ਕਾਫੀ ਦਿਨਾਂ ਤੋਂ ਤੁਹਾਨੂੰ ਦੱਸਣਾ ਚਾਹੁੰਦੀ ਸੀ, ਪਰ ਮੇਰੀ ਹਿੰਮਤ ਹੀ ਨਹੀਂ ਪੈ ਰਹੀ ਸੀ। ਮੈਨੂੰ ਲੱਗਿਆ ਕਿ ਤੁਸੀਂ ਉਲਟਾ ਮੈਨੂੰ ਹੀ ਝਿੜਕੋਗੇ ਅਤੇ ਮੇਰੀ ਗੱਲ ਦਾ ਯਕੀਨ ਨਹੀਂ ਕਰੋਗੇ। ਮੈਂ ਆਪਣੀ ਬੇਟੀ ਦੀ ਹਾਲਤ ਦੇਖੀ ਸੀ, ਉਹ ਝੂਠ ਕਿੱਦਾਂ ਕਹਿ ਸਕਦੀ ਸੀ? ਸ਼ਾਇਦ ਉਸ ਦੀ ਨੀਅਤ ਖਰਾਬ ਹੋ ਗਈ ਹੋਵੇਗੀ। ਮੈਂ ਹੁਣ ਮੈਂ ਸੋਚ ਲਿਆ ਸੀ ਕਿ ਹੁਣ ਮੈਂ ਇੱਥੇ ਨਹੀਂ ਰਹਿਣਾ। ਸ਼ਾਇਦ ਉਸ ਨੂੰ ਮੇਰੇ ਅਤੀਤ ਦੇ ਬਾਰੇ ਪਤਾ ਲੱਗ ਗਿਆ ਹੋਵੇਗਾ, ਇਸ ਕਰਕੇ ਉਸਨੇ ਸੋਚਿਆ ਹੋਵੇਗਾ ਕਿ ਕਿ ਜੇ ਕਿਹੜਾ ਕੋਈ ਮੇਰੇ ਅੱਗੇ ਪਿੱਛੇ ਆਵੇਗਾ ਅਤੇ ਉਹ ਜਿੱਦਾਂ ਚਾਹੇ ਸਾਡਾ ਫਾਇਦਾ ਚੁੱਕ ਸਕਦਾ ਆ। ਮੈਂ ਜਲਦੀ ਨਾਲ ਆਪਣੇ ਅਤੇ ਆਪਣੀਆਂ ਬੇਟੀਆਂ ਦੇ ਕੱਪੜੇ ਬੈਗ 'ਚ ਪਾਏ ਅਤੇ ਜਿੱਦਾਂ ਹੀ ਮੈਂ ਮੇਰੀ ਛੋਟੀ ਬੇਟੀ ਸਕੂਲ ਵਿੱਚੋਂ ਵਾਪਸ ਆਈ ਅਤੇ ਮੈਂ ਆਪਣੀਆਂ ਬੇਟੀਆਂ ਨੂੰ ਲੈ ਕੇ ਘਰ ਤੋਂ ਨਿਕਲਣ ਲੱਗੀ ਤਾਂ ਸਾਹਮਣੇ ਉਸ ਨੂੰ ਦੇਖ ਕੇ ਮੇਰੇ ਹੋਸ਼ ਉੱਡ ਗਏ। ਉਹ ਦਰਵਾਜ਼ੇ ਵਿੱਚ ਬਹਿ ਗਿਆ ਅਤੇ ਸਾਨੂੰ ਹੈਰਾਨੀ ਨਾਲ ਦੇਖਿਆ ਅਤੇ ਪੁੱਛਣ ਲੱਗਾ ਕਿ ਭੈਣ, ਤੂੰ ਬੱਚਿਆਂ ਨੂੰ ਲੈ ਕੇ ਕਿੱਥੇ ਜਾ ਰਹੀ ਆਂ? ਉਹ ਜ਼ਿਆਦਾਤਰ ਇਸ ਸਮੇਂ ਘਰ ਨਹੀਂ ਆਉਂਦਾ ਸੀ, ਉਹ ਮੰਦਰ ਵਿੱਚ ਹੀ ਹੁੰਦਾ ਸੀ ਜਾਂ ਫਿਰ ਟੈਕਸੀ ਚਲਾਉਣ ਚਲਿਆ ਜਾਂਦਾ ਸੀ, ਪਰ ਅੱਜ ਇਸ ਵਕਤ ਕਿਉਂ ਆ ਗਿਆ ਸੀ? ਮੈਂ ਉਸ ਦੇ ਨਾਲ ਲੜ ਨਹੀਂ ਸਕਦੀ ਸੀ। ਮੈਂ ਉਸ ਨੂੰ ਬਹਾਨਾ ਬਣਾਇਆ ਕਿ ਮੈਂ ਆਪਣੇ ਸਹੁਰੇ ਵਾਪਸ ਜਾਣਾ ਚਾਹੁੰਦੀ ਸੀ। ਅੱਜ ਰਸਤੇ ਵਿੱਚ ਮੈਨੂੰ ਮੇਰੀ ਸੱਸ ਮਿਲੀ, ਉਸਨੇ ਮੈਨੂੰ ਵਾਪਸ ਘਰ ਬੁਲਾ ਲਿਆ ਹੈ। ਇਹ ਸੁਣ ਕੇ ਉਹ ਚੌਂਕ ਗਿਆ ਅਤੇ ਕਹਿਣ ਲੱਗਿਆ ਕਿ ਇੱਦਾਂ ਕਿਵੇਂ ਜਾਵੇਂਗੀ? ਮੈਂ ਤੈਨੂੰ ਰੋਕਣ ਦਾ ਹੱਕ ਤਾਂ ਨਹੀਂ ਰੱਖਦਾ, ਪਰ ਇਕੱਲੇ ਕਿੱਦਾਂ ਜਾਣ ਦੇਵਾਂ? ਤੁਸੀਂ ਟੈਕਸੀ ਵਿੱਚ ਬੈਠੋ, ਮੈਂ ਤੁਹਾਨੂੰ ਛੱਡ ਕੇ ਆਉਂਦਾ ਹਾਂ। ਮੈਂ ਉਸ ਆਦਮੀ ਦੇ ਨਾਲ ਇੱਕ ਮਿੰਟ ਵੀ ਨਹੀਂ ਰਹਿਣਾ ਚਾਹੁੰਦੀ ਸੀ, ਪਰ ਮੈਂ ਉਸ ਨੂੰ ਸ਼ੱਕ ਵੀ ਨਹੀਂ ਹੋਣ ਦੇਣਾ ਚਾਹੁੰਦੀ ਸੀ, ਇਸ ਕਰਕੇ ਮੈਂ ਖਾਮੋਸ਼ ਰਹੀ।
ਅਚਾਨਕ ਵੱਡੀ ਬੇਟੀ ਨੇ ਹੱਥ ਛੁਡਾ ਤੇ ਛੁਡਾਇਆ ਤੇ ਕਹਿਣ ਲੱਗੀ, ਅਸੀਂ ਕਿਤੇ ਵੀ ਨਹੀਂ ਜਾ ਰਹੇ, ਅਸੀਂ ਸਾਰੇ ਇੱਥੇ ਹੀ ਰਹਾਂਗੇ। ਇਹ ਕਹਿ ਕੇ ਉਹ ਅੰਦਰ ਭੱਜ ਗਈ ਅਤੇ ਮੈਂ ਹੈਰਾਨੀ ਦੇ ਨਾਲ ਦੇਖਦੀ ਰਹਿ ਗਈ ਕਿ ਉਸ ਦਾ ਰਵੱਈਆ ਮੈਨੂੰ ਸਮਝ ਨਹੀਂ ਆਇਆ। ਇੱਕ ਪਾਸੇ ਤਾਂ ਉਹ ਕਹਿ ਰਹੀ ਸੀ ਕਿ ਇਹ ਆਦਮੀ ਠੀਕ ਨਹੀਂ ਆ ਤੇ ਦੂਜੇ ਪਾਸੇ ਉਸਦੇ ਘਰ ਰਹਿਣ ਦੀ ਵੀ ਜਿੱਦ ਕਰ ਰਹੀ ਸੀ। ਆਖਰ ਇਹ ਕੀ ਮਸਲਾ ਸੀ? ਮੈਂ ਆਪਣੀ ਬੇਟੀ ਅਤੇ ਆਪਣੇ ਮੂੰਹ ਬੋਲੇ ਭਰਾ ਦੋਵਾਂ 'ਤੇ ਨਜ਼ਰ ਰੱਖਣੀ ਚਾਹੁੰਦੀ ਸੀ। ਮੈਨੂੰ ਆਪਣੇ ਮੂੰਹ ਬੋਲੇ ਭਰਾ ਵਿੱਚ ਇੱਦਾਂ ਦਾ ਕੁਝ ਵੀ ਨਜ਼ਰ ਨਹੀਂ ਆਇਆ ਕਿ ਉਹ ਮੇਰੀ ਬੇਟੀ ਵਿੱਚ ਦਿਲਚਸਪੀ ਲੈ ਰਿਹਾ ਹੋਵੇ। ਪਰ ਜਦੋਂ ਵੀ ਮੈਂ ਕਿਸੇ ਕੰਮ ਦੇ ਲਈ ਬਾਹਰ ਨਿਕਲਦੀ ਸੀ, ਮੈਨੂੰ ਇੱਦਾਂ ਲੱਗਦਾ ਜਿੱਦਾਂ ਕੋਈ ਮੇਰੇ ਉੱਪਰ ਨਜ਼ਰ ਰੱਖਦਾ ਹੈ। ਉਸ ਦਿਨ ਵੀ ਮੇਰਾ ਘਰੋਂ ਬਾਹਰ ਨਿਕਲਣਾ ਜ਼ਰੂਰੀ ਸੀ ਕਿਉਂਕਿ ਮੈਂ ਕੱਪੜੇ ਸਿਲਾਈ ਕਰਦੀ ਸੀ, ਇਸ ਲਈ ਬਾਜ਼ਾਰੋਂ ਕੁਝ ਸਮਾਨ ਲਿਆਉਣਾ ਜ਼ਰੂਰੀ ਸੀ। ਮੈਂ ਰੋਡ 'ਤੇ ਟੈਕਸੀ ਦਾ ਇੰਤਜ਼ਾਰ ਕਰ ਰਹੀ ਸੀ ਕਿ ਅਚਾਨਕ ਮੇਰੇ ਫੋਨ 'ਤੇ ਬੈਲ ਵੱਜੀ। ਦੇਖਿਆ ਤਾਂ ਅਣਜਾਣ ਨੰਬਰ ਤੋਂ ਮੈਸੇਜ ਆਇਆ ਸੀ ਕਿ ਆਪਣੇ ਮੂੰਹ ਬੋਲੇ ਭਰਾ ਦੀ ਅਸਲੀਅਤ ਦੇਖਣਾ ਚਾਹੁੰਦੀ ਆਂ ਤਾਂ ਤੁਰੰਤ ਬੱਸ ਸਟਾਪ 'ਤੇ ਆ ਜਾ, ਤੈਨੂੰ ਸਾਰਾ ਕੁਝ ਪਤਾ ਲੱਗ ਜਾਵੇਗਾ। ਮੈਂ ਤਾਂ ਡਰ ਗਈ ਸੀ ਕਿ ਇਹ ਕੌਣ ਮੇਰੇ ਪਿੱਛੇ ਪੈ ਗਿਆ ਤੇ ਉਸ ਨੂੰ ਮੇਰੀ ਇੱਕ ਇੱਕ ਹਰਕਤ ਦੀ ਖਬਰ ਆ। ਮੈਂ ਜਾਣਾ ਤਾਂ ਨਹੀਂ ਚਾਹੁੰਦੀ ਸੀ, ਪਰ ਨਾ ਚਾਹੁੰਦੇ ਹੋਏ ਵੀ ਮੈਂ ਬੱਸ ਸਟਾਪ 'ਤੇ ਚਲੀ ਗਈ ਤਾਂ ਕਿ ਜਾ ਕੇ ਦੇਖ ਸਕਾਂ ਕਿ ਕੋਈ ਮੈਨੂੰ ਉੱਥੇ ਭੇਜ ਰਿਹਾ ਤਾਂ ਕਿਉਂ ਭੇਜ ਰਿਹਾ, ਆਖਰ ਇੱਦਾਂ ਦਾ ਕੀ ਆ ਉੱਥੇ ਬੱਸ ਸਟਾਪ 'ਤੇ। ਸ਼ੁਰੂ ਵਿੱਚ ਹੀ ਉਹ ਮੰਜ਼ਰ ਮੈਨੂੰ ਨਜ਼ਰ ਆ ਗਿਆ ਜਿਸ ਨੇ ਮੈਨੂੰ ਮੈਸੇਜ ਕਰਕੇ ਇੱਥੇ ਆਉਣ ਦੇ ਲਈ ਕਿਹਾ ਸੀ। ਉੱਥੇ ਮੇਰੀ ਉਹੀ ਮੂੰਹ ਬੋਲਿਆ ਭਰਾ ਕਿਸੇ ਔਰਤ ਦੇ ਨਾਲ ਖੜ੍ਹਾ ਹੋ ਕੇ ਗੱਲਾਂ ਕਰ ਰਿਹਾ ਸੀ ਤੇ ਉਹ ਔਰਤ ਕੋਈ ਹੋਰ ਨਹੀਂ ਬਲਕਿ ਉਸੇ ਕੋ ਕੋਠੇ ਦੀ ਮਾਲਕਣ ਸੀ ਜਿੱਥੋਂ ਮੈਂ ਫਰਾਰ ਹੋਈ ਸੀ। ਆਖਿਰ ਉਹ ਦੋਨੋਂ ਕਿਉਂ ਮਿਲ ਰਹੇ ਸੀ ਤੇ ਉਸ ਔਰਤ ਨੂੰ ਉਹ ਕਿੱਦਾਂ ਜਾਣਦਾ ਸੀ? ਕਿਤੇ ਨਾ ਕਿਤੇ ਉਹ ਦੋਨੋਂ ਆਪਸ ਵਿੱਚ ਮਿਲੇ ਹੋਏ ਤਾਂ ਨਹੀਂ ਸੀ? ਮੈਂ ਬੁਰੀ ਤਰ੍ਹਾਂ ਨਾਲ ਘਬਰਾਈ ਹੋਈ ਘਰ ਵਾਪਸ ਆ ਗਈ ਤੇ ਇੱਕ ਵਾਰ ਫਿਰ ਉਸ ਘਰ ਤੋਂ ਨਿਕਲਣ ਦਾ ਇਰਾਦਾ ਕਰ ਲਿਆ। ਪਰ ਮੇਰੀ ਵੱਡੀ ਬੇਟੀ ਇਸ ਵਾਰ ਫਿਰ ਮੇਰੇ ਅੱਗੇ ਆ ਗਈ ਕਿ ਮਾਂ, ਅਸੀਂ ਇਸੇ ਘਰ ਵਿੱਚ ਮਹਿਫੂਜ਼ ਹਾਂ, ਜੇਕਰ ਇੱਥੋਂ ਬਾਹਰ ਜਾਵਾਂਗੇ ਤਾਂ ਚੰਗਾ ਨਹੀਂ ਹੋਵੇਗਾ। ਮੈਂ ਉਲਝ ਗਈ ਤੇ ਕਿਹਾ ਕਿ ਤੂੰ ਇਹ ਕੀ ਕਹਿ ਰਹੀ ਆਂ? ਇੱਕ ਪਾਸੇ ਤਾਂ ਤੂੰ ਕਹਿੰਦੀ ਹੋ ਕਿ ਮਾਮੂ ਨੇ ਤੇਰੇ ਨਾਲ ਬੁਰਾ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਦੂਜੇ ਪਾਸੇ ਤੂੰ ਇਹ ਘਰ ਤੋਂ ਜਾਣਾ ਵੀ ਨਹੀਂ ਚਾਹੁੰਦੀ, ਆਖਿਰ ਕਿਉਂ, ਕੀ ਲੁਕਾ ਰਹੀ ਆ? ਮੇਰੀ ਬੇਟੀ ਬੁਰੀ ਤਰ੍ਹਾਂ ਨਾਲ ਘਬਰਾ ਗਈ। ਆਖਿਰ ਉਹ ਕੀ ਚਾਹੁੰਦੀ ਆ? ਉਹ ਕੁਝ ਕਹਿਣ ਲੱਗੀ ਪਰ ਬੋਲਦੇ ਬੋਲਦੇ ਰੁਕ ਗਈ ਅਤੇ ਕੁਝ ਬੋਲੇ ਬਗੈਰ ਹੀ ਕਮਰੇ ਵਿੱਚੋਂ ਭੱਜ ਗਈ। ਮੈਂ ਸਿਰ ਫੜ ਲਿਆ ਤੇ ਆਲੇ ਦੁਆਲੇ ਕੀ ਹੋ ਰਿਹਾ ਆ ਮੈਂ ਕੁਝ ਵੀ ਸਮਝ ਨਹੀਂ ਪਾ ਰਹੀ ਸੀ। ਕਦੇ ਮੈਨੂੰ ਲੱਗਦਾ ਸੀ ਕਿ ਮੇਰੇ ਖਿਲਾਫ ਜਾਲ ਵਿਛਾਇਆ ਜਾ ਰਿਹਾ ਆ, ਕੋਈ ਸਾਜ਼ਿਸ਼ ਕਰ ਰਿਹਾ ਆ ਤੇ ਕਦੇ ਲੱਗਦਾ ਸੀ ਇੱਦਾਂ ਦਾ ਕੁਝ ਵੀ ਨਹੀਂ ਆ। ਮੈਨੂੰ ਕੋਠੇ ਤੋਂ ਭੱਜੀ ਹੋਈ ਨੂੰ ਛੇ ਮਹੀਨੇ ਦਾ ਸਮਾਂ ਗੁਜ਼ਰ ਗਿਆ ਸੀ ਤੇ ਅੱਜ ਅਚਾਨਕ ਉਸ ਕੋਠੇ ਦੀ ਮਾਲਕਣ ਦਾ ਮੇਰੇ ਮੂੰਹ ਬੋਲੇ ਭਰਾ ਨਾਲ ਮਿਲਣਾ ਮੈਨੂੰ ਸ਼ੱਕ 'ਚ ਪਾ ਰਿਹਾ ਸੀ।
ਮੈਂ ਬਸ ਹੁਣ ਇੱਥੇ ਨਹੀਂ ਰਹਿ ਸਕਦੀ। ਮੈਂ ਬੇਟੀਆਂ ਨੂੰ ਤਿਆਰ ਕੀਤਾ ਤੇ ਜ਼ਬਰਦਸਤੀ ਉਹਨਾਂ ਨੂੰ ਲੈ ਕੇ ਇੱਕ ਆਸ਼ਰਮ 'ਚ ਆ ਗਈ। ਜ਼ਿੰਦਗੀ ਇੱਥੇ ਕਿਹੜਾ ਆਸਾਨ ਸੀ। ਸਭ ਤੋਂ ਪਹਿਲਾਂ ਮੈਨੂੰ ਆਪਣੀਆਂ ਬੇਟੀਆਂ ਦੇ ਸਕੂਲ ਦੀ ਕੁਰਬਾਨੀ ਦੇਣੀ ਪਈ। ਉਹ ਬਹੁਤ ਹੀ ਚੰਗੇ ਸਕੂਲ 'ਚ ਪੜ੍ਹਦੀਆਂ ਸੀ ਤੇ ਹੁਣ ਇੱਥੇ ਉਹਨਾਂ ਨੂੰ ਮੇਰੇ ਕੋਲ ਹੀ ਰਹਿਣਾ ਸੀ। ਮੈਂ ਸਮਝ ਨਹੀਂ ਪਾ ਰਹੀ ਸੀ ਕਿ ਮੈਂ ਚੰਗਾ ਕੀਤਾ ਜਾਂ ਬੁਰਾ। ਮੈਨੂੰ ਇੱਥੇ ਕਿਹਾ ਗਿਆ ਕਿ ਮੈਨੂੰ ਆਪਣੀਆਂ ਬੇਟੀਆਂ ਨੂੰ ਯਤੀਮਖਾਨੇ ਭੇਜਣਾ ਪਵੇਗਾ ਤਾਂ ਕਿ ਉੱਥੇ ਉਹਨਾਂ ਦੀ ਪੜ੍ਹਾਈ ਦਾ ਇੰਤਜ਼ਾਮ ਹੋ ਸਕੇ। ਮੈਂ ਆਪਣੀਆਂ ਬੇਟੀਆਂ ਤੋਂ ਦੂਰ ਨਹੀਂ ਰਹਿਣਾ ਚਾਹੁੰਦੀ ਸੀ। ਇਸ ਕਰਕੇ ਮੈਂ ਉਸ ਆਸ਼ਰਮ ਵਿੱਚੋਂ ਨਿਕਲ ਕੇ ਆਪਣੀਆਂ ਬੇਟੀਆਂ ਨੂੰ ਲੈ ਕੇ ਸੜਕ 'ਤੇ ਬਹਿ ਗਈ। ਮੈਨੂੰ ਮੇਰੀ ਵੱਡੀ ਬੇਟੀ ਕਹਿਣ ਲੱਗੀ, ਮੈਂ ਤੁਹਾਨੂੰ ਕਿਹਾ ਸੀ ਕਿ ਉਸ ਘਰ 'ਚੋਂ ਨਾ ਨਿਕਲੋ, ਹੁਣ ਵੇਖ ਲਿਆ ਸਾਡੇ ਨਾਲ ਕੀ ਹੋ ਰਿਹਾ ਆ। ਮੈਂ ਉਸ ਨੂੰ ਕੀ ਸਮਝਾਉਂਦੀ ਕਿ ਜਿੱਥੇ ਇੱਜ਼ਤ ਦੇ ਲੁਟੇਰੇ ਹੋਣ ਉੱਥੇ ਅਸੀਂ ਨਹੀਂ ਰਹਿ ਸਕਦੇ। ਪਰ ਉਹ ਤਾਂ ਇੱਕ ਛੋਟੀ ਜਿਹੀ ਬੱਚੀ ਸੀ। ਉਸ ਵਕਤ ਉੱਥੇ ਇੱਕ ਔਰਤ ਗੁਜ਼ਰੀ, ਫਿਰ ਦੁਬਾਰਾ ਰੁਕ ਕੇ ਵਾਪਸ ਆ ਗਈ। ਮੈਂ ਉਸ ਨੂੰ ਵੇਖ ਕੇ ਚੌਂਕ ਗਈ। ਉਹ ਇੱਕ ਤਵਾਇਫ ਸੀ ਤੇ ਕੋਠੇ 'ਤੇ ਮੇਰੇ ਨਾਲ ਹੀ ਹੁੰਦੀ ਸੀ। ਮੈਨੂੰ ਇਸ ਹਾਲਤ ਵਿੱਚ ਆਪਣੀਆਂ ਬੇਟੀਆਂ ਦੇ ਨਾਲ ਵੇਖ ਕੇ ਕਹਿਣ ਲੱਗੀ, ਤੂੰ ਵੇਖ ਲਿਆ ਬਾਹਰ ਦੀ ਦੁਨੀਆਂ ਵਿੱਚ ਕੀ ਹੁੰਦਾ, ਤੂੰ ਵਾਪਸ ਆ ਜਾ, ਹੁਣ ਹਾਲਾਤ ਬਿਹਤਰ ਹੋ ਚੁੱਕੇ ਨੇ, ਹੁਣ ਤੈਨੂੰ ਕੋਈ ਵੀ ਤੇਰੀਆਂ ਬੇਟੀਆਂ ਤੋਂ ਦੂਰ ਨਹੀਂ ਕਰੇਗਾ, ਬਲਕਿ ਜੋ ਲੜਕੀਆਂ ਕੋਠੇ 'ਤੇ ਭੇਜ ਦਿੱਤੀਆਂ ਗਈਆਂ ਸੀ ਉਹ ਵੀ ਵਾਪਸ ਆ ਗਈਆਂ ਨੇ। ਮੈਨੂੰ ਵੀ ਇਹ ਲੱਗ ਰਿਹਾ ਸੀ ਕਿ ਉੱਥੇ ਮੇਰੀਆਂ ਬੇਟੀਆਂ ਘੱਟੋ ਘੱਟ ਮਹਿਫੂਜ਼ ਤਾਂ ਸੀ। ਸ਼ਾਇਦ ਮੈਨੂੰ ਵਾਪਸ ਚਲੇ ਜਾਣਾ ਚਾਹੀਦਾ ਸੀ। ਇਸ ਤੋਂ ਪਹਿਲਾਂ ਕਿ ਮੈਂ ਉਸਦੇ ਨਾਲ ਜਾਂਦੀ, ਮੇਰੀ ਵੱਡੀ ਬੇਟੀ ਇੱਕਦਮ ਚੀਕ ਕੇ ਬੋਲੀ ਕਿ ਅਸੀਂ ਤੁਹਾਡੇ ਨਾਲ ਨਹੀਂ ਜਾਵਾਂਗੇ, ਤੁਸੀਂ ਸਾਰੇ ਗੰਦੇ ਲੋਕ ਹੋ। ਮਾਂ, ਅਸੀਂ ਮਾਮੂ ਦੇ ਘਰ ਜਾਵਾਂਗੇ। ਮੈਂ ਚੀਕ ਕੇ ਆਪਣੀ ਬੇਟੀ ਨੂੰ ਕਿਹਾ ਕਿ ਉਸ ਦਿਨ ਜਦੋਂ ਮੈਂ ਘਰ ਗਿਆ ਨਹੀਂ ਸੀ ਤਾਂ ਤੇਰੇ ਮਾਮੂ ਨੇ ਤੇਰੇ ਨਾਲ ਬੁਰਾ ਕੀਤਾ ਸੀ। ਯਾਦ ਕਰ, ਜਦੋਂ ਮੈਂ ਆਈ ਉਸ ਸਮੇਂ ਤੂੰ ਬੇਹੋਸ਼ ਸੀ, ਤੂੰ ਕਿਹਾ ਸੀ ਕਿ ਮੇਰੇ ਨਾਲ ਇਹ ਸਭ ਕੁਝ ਮਾਮੂ ਨੇ ਕੀਤਾ। ਉਹ ਰੋਂਦੇ ਹੋਏ ਕਹਿਣ ਲੱਗੀ ਕਿ ਮਾਂ, ਮੈਂ ਝੂਠ ਬੋਲਿਆ ਸੀ, ਮਾਂ ਮੈਂ ਡਰ ਗਈ ਸੀ, ਉਹਨਾਂ ਨੇ ਮੈਨੂੰ ਝੂਠ ਬੋਲਣ ਦੇ ਲਈ ਕਿਹਾ ਸੀ। ਉਹੀ ਵੱਡੀ ਆਂਟੀ ਜੋ ਕੋਠੇ 'ਤੇ ਹੁੰਦੀ ਸੀ, ਉਹ ਸ਼ਾਇਦ ਕੋਠੇ ਦੀ ਮਾਲਕਣ ਦੀ ਗੱਲ ਕਰ ਰਹੀ ਸੀ। ਮੈਂ ਤਾਂ ਹੈਰਾਨ ਰਹਿ ਗਈ। ਉਸਨੇ ਝੂਠ ਬੋਲਿਆ ਸੀ ਅਤੇ ਮੈਂ ਸੱਚ ਸਮਝ ਕੇ ਆਪਣੇ ਮੂੰਹ ਬੋਲੇ ਭਰਾ ਨੂੰ ਕਿੰਨਾ ਗਲਤ ਸਮਝ ਰਹੀ ਸੀ। ਉਸੇ ਸਮੇਂ ਸਾਡੇ ਕੋਲ ਇੱਕ ਟੈਕਸੀ ਆ ਕੇ ਰੁਕੀ। ਮੇਰਾ ਮੂੰਹ ਬੋਲਿਆ ਭਰਾ ਸਾਨੂੰ ਲੱਭਦਾ ਹੋਇਆ ਇੱਥੋਂ ਤੱਕ ਪਹੁੰਚ ਗਿਆ। ਉਸਨੇ ਕਿਹਾ ਕਿ ਮੇਰੇ ਤੋਂ ਇੱਦਾਂ ਦੀ ਕਿਹੜੀ ਗਲਤੀ ਹੋ ਗਈ ਕਿ ਤੁਸੀਂ ਬਿਨਾਂ ਦੱਸੇ ਹੀ ਮੇਰੇ ਘਰੋਂ ਇਸ ਤਰ੍ਹਾਂ ਗਾਇਬ ਹੋ ਗਈਆਂ। ਮੈਂ ਕਿਹਾ ਕਿ ਭਰਾ, ਸ਼ਾਇਦ ਤੂੰ ਮੇਰੇ ਅਤੀਤ ਤੋਂ ਵਾਕਿਫ ਨਹੀਂ ਆ। ਉਹ ਮੇਰੀ ਗੱਲ ਕੱਟ ਕੇ ਕਹਿਣ ਲੱਗਾ ਕਿ ਮੈਂ ਤੇਰੇ ਅਤੀਤ ਤੋਂ ਚੰਗੀ ਤਰ੍ਹਾਂ ਵਾਕਿਫ ਹਾਂ। ਤੈਨੂੰ ਲੱਭਦੇ ਹੋਏ ਤੇਰੇ ਕੋਠੇ ਦੀ ਮਾਲਕਣ ਕਈ ਵਾਰ ਮੇਰੇ ਕੋਲ ਆਈ ਆ ਤੇ ਤੈਨੂੰ ਵਾਪਸ ਭੇਜਣ ਦਾ ਕਹਿ ਰਹੀ ਆ। ਉਹ ਕੋਠੇ ਦੀ ਮਾਲਕਣ ਮੈਨੂੰ ਵਾਰ-ਵਾਰ ਧਮਕੀਆਂ ਦੇ ਚੁੱਕੀ ਆ, ਪਰ ਮੈਂ ਉਸ ਤੋਂ ਡਰਨ ਵਾਲਾ ਨਹੀਂ ਆ। ਇੱਕਦਮ ਮੇਰੀਆਂ ਅੱਖਾਂ 'ਚੋਂ ਅੱਥਰੂ ਨਿਕਲਣ ਲੱਗੇ। ਮੈਂ ਫਜ਼ੂਲ ਹੀ ਆਪਣੇ ਭਰਾ 'ਤੇ ਸ਼ੱਕ ਕੀਤਾ ਤੇ ਉਹਨਾਂ ਨੂੰ ਗਲਤ ਸਮਝਦੀ ਰਹੀ, ਜਦ ਕਿ ਉਹਨਾਂ ਦਾ ਤਾਂ ਕੋਈ ਕਸੂਰ ਹੀ ਨਹੀਂ ਸੀ। ਮੇਰੀ ਬੇਟੀ ਮੈਨੂੰ ਕਹਿਣ ਲੱਗੀ, ਉਸ ਦਿਨ ਤੁਸੀਂ ਘਰ ਨਹੀਂ ਸੀ, ਉਹੀ ਕੋਠੇ ਦੀ ਮਾਲਕਣ ਕੁਝ ਆਦਮੀਆਂ ਦੇ ਨਾਲ ਘਰ ਆਈ ਸੀ। ਉਹਨਾਂ ਨੇ ਮੈਨੂੰ ਬਹੁਤ ਮਾਰਿਆ, ਮੇਰੇ ਕੱਪੜੇ ਤੱਕ ਪਾੜ ਦਿੱਤੇ ਸੀ ਅਤੇ ਫਿਰ ਕਹਿਣ ਲੱਗੀ, ਜੇਕਰ ਮਾਂ ਪੁੱਛੇ ਤਾਂ ਕਹਿਣਾ ਕਿ ਇਹ ਸਭ ਮਾਮੂ ਨੇ ਕੀਤਾ। ਜੇਕਰ ਮੈਂ ਉਹਨਾਂ ਦੀ ਗੱਲ ਨਾ ਮੰਨੀ ਤਾਂ ਉਹ ਇਸੇ ਤਰ੍ਹਾਂ ਮੇਰੀ ਛੋਟੀ ਭੈਣ ਦੇ ਨਾਲ ਵੀ ਕਰਨਗੇ। ਮੈਂ ਡਰ ਗਈ ਸੀ, ਇਸੇ ਕਰਕੇ ਮੈਂ ਤੁਹਾਨੂੰ ਝੂਠ ਕਹਿ ਦਿੱਤਾ ਸੀ। ਉਹ ਤਵਾਇਫ ਜੋ ਕੁਝ ਦੇਰ ਪਹਿਲਾਂ ਮੈਨੂੰ ਨਾਲ ਲਿਜਾਣ ਦਾ ਕਹਿ ਰਹੀ ਸੀ ਤੇ ਕਹਿਣ ਲੱਗੀ, ਭੈਣ ਮੈਨੂੰ ਮਾਫ਼ ਕਰ ਦੇ, ਅਸਲ ਵਿੱਚ ਇਹ ਸਾਰਾ ਪਲਾਨ ਕੋਠੇ ਦੀ ਮਾਲਕਣ ਦਾ ਸੀ। ਉਹ ਹੁਣ ਤੈਨੂੰ ਜ਼ਬਰਦਸਤੀ ਨਹੀਂ ਲਿਜਾ ਸਕਦੀ ਸੀ ਕਿਉਂਕਿ ਤੇਰਾ ਇਹ ਮੂੰਹ ਬੋਲਿਆ ਭਰਾ ਇੱਦਾਂ ਨਹੀਂ ਹੋਣ ਦੇਵੇਗਾ। ਇਸ ਕਰਕੇ ਉਸਨੇ ਡਬਲ ਚਾਲ ਚੱਲੀ। ਇੱਕ ਪਾਸੇ ਤਾਂ ਤੈਨੂੰ ਤੇਰੇ ਭਰਾ ਦੇ ਵੱਲੋਂ ਬਦਗੁਮਾਨ ਕਰ ਦਿੱਤਾ ਤਾਂ ਕਿ ਤੂੰ ਉਹ ਘਰ ਛੱਡ ਕੇ ਕਿਤੇ ਹੋਰ ਚਲੀ ਜਾਵੇਂ, ਫਿਰ ਤੇਰੇ ਵਾਸਤੇ ਇੱਦਾਂ ਦੇ ਹਾਲਾਤ ਤੇ ਮੁਸ਼ਕਲਾਂ ਪੈਦਾ ਹੋ ਜਾਣ ਕਿ ਤੂੰ ਖੁਦ ਬਾ ਖੁਦ ਖੁਦ ਹੀ ਮਜਬੂਰ ਹੋ ਜਾਵੇਂ ਅਤੇ ਵਾਪਸ ਕੋਠੇ 'ਤੇ ਆ ਜਾਵੇਂ। ਹੁਣ ਵੀ ਮੈਂ ਉਹਨਾਂ ਦੇ ਕਹਿਣ 'ਤੇ ਤੈਨੂੰ ਝੂਠ ਬੋਲ ਰਹੀ ਸੀ। ਉੱਥੇ ਸਾਰਾ ਕੁਝ ਠੀਕ ਹੋ ਗਿਆ। ਹਕੀਕਤ ਤਾਂ ਇਹ ਹੈ ਕਿ ਉੱਥੇ ਕੁਝ ਵੀ ਠੀਕ ਨਹੀਂ ਹੋਇਆ। ਤੂੰ ਆਪਣੇ ਇਸੇ ਮੂੰਹ ਬੋਲੇ ਭਰਾ ਦੇ ਨਾਲ ਵਾਪਸ ਚਲੀ ਜਾ, ਉੱਥੇ ਹੀ ਤੂੰ ਮਹਿਫੂਜ਼ ਰਹੇਂਗੀ। ਮੈਂ ਆਪਣੇ ਭਰਾ ਤੋਂ ਮਾਫ਼ੀ ਮੰਗੀ ਤੇ ਦੁਬਾਰਾ ਉਹਨਾਂ ਦੇ ਘਰ ਜਾਣ ਦੇ ਲਈ ਤਿਆਰ ਹੋ ਗਈ। ਇਸ ਵਾਰ ਮੇਰਾ ਮੂੰਹ ਬੋਲਿਆ ਭਰਾ ਮੈਨੂੰ ਆਪਣੇ ਪਿੰਡ ਛੱਡ ਆਇਆ, ਜਿੱਥੇ ਮੈਂ ਉਸਦੇ ਮਾਂ-ਬਾਪ ਅਤੇ ਉਸਦੀ ਪਤਨੀ ਦੇ ਨਾਲ ਰਹਿੰਦੀ ਹਾਂ। ਉਹ ਸਾਰੇ ਘਰ ਵਾਲੇ ਮੈਨੂੰ ਅਤੇ ਮੇਰੀਆਂ ਬੱਚੀਆਂ ਨੂੰ ਪਿਆਰ ਕਰਦੇ ਹਨ। ਅਸੀਂ ਸਾਰੇ ਰਲ ਮਿਲ ਕੇ ਕੰਮ ਕਰਦੇ ਹਾਂ। ਮੈਂ ਦਿਨ ਰਾਤ ਉਸ ਪਰਮਾਤਮਾ ਤੋਂ ਆਪਣੇ ਗੁਨਾਹਾਂ ਦੀ ਮਾਫ਼ੀ ਮੰਗਦੀ ਹਾਂ ਤੇ ਆਪਣੇ ਭਰਾ ਦੇ ਲਈ ਅਰਦਾਸਾਂ ਕਰਦੀ ਹਾਂ, ਜਿਸ ਨੇ ਮੇਰੀ ਜ਼ਿੰਦਗੀ ਵਿੱਚ ਆ ਕੇ ਮੇਰੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਦਿੱਤੀ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ।